ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ Bollywood ਸਿਤਾਰੇ ਆਪਣਾ ਵਿਆਹ ਕਰਵਾ ਲੈਂਦੇ ਆ, ਜਦੋਂ ਉਹਨਾਂ ਦੇ ਬੱਚੇ ਹੁੰਦੇ ਆ, ਤੇ ਅਕਸਰ ਉਹ ਵੀ ਫਿਲਮਾਂ ਦੇ ਵਿੱਚ ਨਜ਼ਰ ਆਉਂਦੇ ਆ ਤੇ ਉਹਨਾਂ ਨੂੰ ਕਈ ਵਾਰ ਇਹ ਕਹਿ ਕੇ ਵੀ ਟਰੋਲ ਕੀਤਾ ਜਾਂਦਾ ਹੈ ਕਿ ਇਹ ਨੈਪੋ ਕਿਡ ਹੈ, ਇਹਨਾਂ ਨੂੰ ਬਹੁਤ ਈਜ਼ੀਲੀ ਫਿਲਮਾਂ ਮਿਲ ਚੁੱਕੀਆਂ ਨੇ। ਪਰ ਅੱਜ ਅਸੀਂ ਗੱਲ ਕਰਾਂਗੇ Bollywood ਦੀ ਧੱਕ ਧੱਕ ਗਰਲ Madhuri Dixit ਦੇ ਬਾਰੇ, ਜਿਨ੍ਹਾਂ ਦੇ ਦੋ ਬੇਟੇ ਨੇ, ਪਰ ਉਹਨਾਂ ਦੇ ਬੇਟੇ ਅਸਲ ਜ਼ਿੰਦਗੀ ਦੇ ਵਿੱਚ ਕੀ ਕਰਦੇ ਨੇ ਤੇ Bollywood ਨੂੰ ਲੈ ਕੇ ਉਹ ਕੀ ਸਮਝਦੇ ਨੇ, ਇਸ ਬਾਰੇ ਅਸੀਂ ਗੱਲਬਾਤ ਕਰਾਂਗੇ। ਦੱਸ ਦਈਏ ਕਿ Madhuri Dixit ਆਪਣੇ ਟਾਈਮ ਦੀ ਸੁਪਰ ਹਿੱਟ ਹੀਰੋਇਨ ਰਹਿ ਚੁੱਕੀ ਹੈ, ਜਿਨ੍ਹਾਂ ਦੇ ਵੱਲੋਂ ਵਿਆਹ ਕੀਤਾ ਗਿਆ ਸੀਗਾ ਤੇ ਵਿਆਹ ਤੋਂ ਉਹਨਾਂ ਦੇ ਦੋ ਬੇਟੇ ਹੋਏ, ਜੋ ਕਿ ਫਿਲਮੀ ਇੰਡਸਟਰੀ ਨੂੰ Circus ਮੰਨਦੇ ਨੇ ਤੇ ਹਮੇਸ਼ਾ ਇਸ ਤੋਂ ਦੂਰ ਰਹਿਣਾ ਚਾਹੁੰਦੇ ਨੇ। ਮਾਧੁਰੀ ਨੇ ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਦਿੱਤਾ ਸੀਗਾ, ਜਿੱਥੇ ਉਹਨਾਂ ਨੇ ਆਪਣੇ ਦੋ ਬੇਟੇ ਆਰਿਅਨ ਅਤੇ ਰਿਆਨ ਦੇ ਬਾਰੇ ਗੱਲਬਾਤ ਕੀਤੀ ਸੀ। ਐਕਟਰੈਸ ਨੇ ਦੱਸਿਆ ਕਿ ਉਹਨਾਂ ਦੀਆਂ ਐਕਟੀਵਿਟੀਜ਼, ਉਹਨਾਂ ਦੀਆਂ ਇੰਟਰਸਟ ਜੋ ਆ, ਉਸ ਦੇ ਬਾਰੇ ਖੁਲਾਸਾ ਕੀਤਾ ਕਿ ਕਿਉਂ ਉਹ ਲਾਈਮਲਾਈਟ ਤੋਂ ਬਚਦੇ ਨੇ, ਕਿਉਂ ਉਹ ਇਸ ਦੁਨੀਆ ਤੋਂ ਦੂਰ ਰਹਿੰਦੇ ਨੇ। ਤੇ ਦੱਸ ਦਈਏ ਕਿ ਇੱਥੇ Madhuri Dixit ਨੇ ਆਪਣੇ ਕਰੀਅਰ ਦੇ ਸਿਖਰ ਦੇ ਉੱਤੇ ਡਾਕਟਰ ਸ਼੍ਰੀ ਰਾਮ ਨੈਨੇ ਦੇ ਨਾਲ ਵਿਆਹ ਕੀਤਾ ਸੀਗਾ। ਫਿਰ ਅਮਰੀਕਾ ਦੇ ਵਿੱਚ ਉਹ ਸੈਟਲ ਹੋ ਗਏ ਸੀਗੇ। ਉੱਥੇ ਮਾਧੁਰੀ ਨੇ ਦੋਵੇਂ ਆਪਣੇ ਬੇਟਿਆਂ ਨੂੰ ਜਨਮ ਦਿੱਤਾ। ਆਪਣੇ ਕਰੀਅਰ ਤੋਂ ਵੀ ਉਹਨਾਂ ਨੇ ਜੋ ਸੀਗਾ ਸੰਨਿਆਸ ਲੈ ਲਿਆ ਸੀਗਾ, ਰਿਟਾਇਰ ਹੋ ਗਏ ਸੀ। ਹਾਲਾਂਕਿ ਕੁਝ ਸਾਲ ਪਹਿਲਾਂ ਹੀ ਉਹ ਪੱਕੇ ਤੌਰ ਤੇ ਵਾਪਸ ਇੰਡੀਆ ਵੀ ਆ ਗਏ। ਜਦਕਿ ਮਾਧੁਰੀ ਦੀ ਜੇਕਰ ਗੱਲ ਕਰੀਏ ਤਾਂ ਹੁਣ ਉਹ ਫਿਲਮੀ ਲਾਈਨ ਦੇ ਵਿੱਚ ਕਾਫੀ ਐਕਟਿਵ ਵੀ ਨੇ। ਉਹਨਾਂ ਦੀ ਹਾਲ ਹੀ ਦੇ ਵਿੱਚ ਇੱਕ ਵੈਬ ਸੀਰੀਜ਼ ਵੀ ਰਿਲੀਜ਼ ਹੋਈ ਹੈ, ਜਿਸ ਦੇ ਵਿੱਚ ਉਹ ਗ੍ਰੇ ਸ਼ੇਡ ਦੇ ਵਿੱਚ ਨਜ਼ਰ ਆਉਣਗੇ। ਤੇ ਜੇਕਰ ਉਹਨਾਂ ਦੇ ਬੇਟਿਆਂ ਦੀ ਗੱਲ ਕਰੀਏ ਤਾਂ ਉਹ ਅਦਾਕਾਰੀ ਔਰ ਫਿਲਮਾਂ ਦੇ ਨਾਲ ਉਹਨਾਂ ਦਾ ਕੋਈ ਨਾਤਾ ਨਹੀਂ ਹੈ, ਕੋਈ ਇੰਟਰਸਟ ਨਹੀਂ ਹੈ। ਮਾਧੁਰੀ ਨੇ ਆਪਣੇ ਇੰਟਰਵਿਊ ਦੌਰਾਨ ਦੱਸਿਆ ਕਿ ਆਰਿਅਨ ਤੇ ਰਿਆਨ ਦੋਵੇਂ ਫਿਲਮੀ ਇੰਡਸਟਰੀ ਦੇ ਵਿੱਚ ਦਾਖਲ ਹੋਣ ਦੇ ਵਿੱਚ ਕੋਈ ਵੀ ਇੰਟਰਸਟ ਨਹੀਂ ਰੱਖਦੇ। ਮਾਧੁਰੀ ਨੇ Bollywood ਬਾਰੇ ਆਪਣੇ ਬੱਚਿਆਂ ਦੇ ਇੱਕ ਦ੍ਰਿਸ਼ਟੀਕੋਣ ਨੂੰ ਦੱਸਿਆ ਕਿ ਉਹ ਲਾਈਮਲਾਈਟ ਤੋਂ ਦੂਰ ਰਹਿਣਾ ਪਸੰਦ ਕਰਦੇ ਆ। ਉਹਨਾਂ ਦਾ ਵੱਡਾ ਬੇਟਾ ਐਪਲ ਦੇ ਨਾਲ ਕੰਮ ਕਰ ਰਿਹਾ, ਇੱਕ ਨੋਇਸ ਕੈਂਸਲੇਸ਼ਨ ਕਰਨ ਦੇ ਉੱਤੇ ਪ੍ਰੋਜੈਕਟ ਦੇ ਵਿੱਚ ਰੁੱਝਿਆ ਹੋਇਆ। Madhuri Dixit ਦੀ ਇਸ ਸਮੇਂ OTT ਦੇ ਉੱਤੇ ਰਿਲੀਜ਼ ਹੋਈ ਸ਼੍ਰੀਮਤੀ ਦੇਸ਼ਪਾਂਡੇ ਜੋ ਵੈਬ ਸੀਰੀਜ਼ ਆ, ਉਹ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਨੇ। ਤੇ ਇੱਥੇ ਦੱਸ ਦਈਏ ਕਿ ਆਪਣੇ ਵੱਡੇ ਬੇਟੇ ਆਰਿਅਨ ਦੇ ਬਾਰੇ ਗੱਲਬਾਤ ਕਰਦੇ ਹੋਏ ਕਿਹਾ ਕਿ ਮੇਰੇ ਵੱਡਾ ਬੇਟਾ ਜੋ ਆ, ਫਿਲਮਾਂ ਦੇ ਵਿੱਚ ਆਉਣ ਬਾਰੇ ਉਸ ਦਾ ਕੁਝ ਵਿਚਾਰ ਨਹੀਂ ਹੈ। ਤੇ ਉਹਨਾਂ ਨੇ ਕਿਹਾ ਕਿ ਉਸ ਨੂੰ ਪਰ ਮਿਊਜ਼ਿਕ ਦੇ ਨਾਲ ਕਾਫੀ ਜ਼ਿਆਦਾ ਲਗਾਵ ਹੈ, ਉਹ ਖੁਦ ਨੂੰ ਮਿਊਜ਼ਿਕ ਦੇ ਲਈ ਤਿਆਰ ਕਰ ਰਿਹਾ ਹੈ, ਉਹ ਬਹੁਤ ਚੀਜ਼ਾਂ ਦੇ ਵਿੱਚ ਕੰਮ ਕਰਦਾ ਹੈ ਅਤੇ ਮਿਊਜ਼ਿਕ ਦੇ ਵਿੱਚ ਸ਼ਾਇਦ ਉਹ ਆ ਸਕਦਾ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਮਾਧੁਰੀ ਨੇ ਕਿਹਾ ਕਿ ਹੁਣ ਜੋ ਉਹਨਾਂ ਦਾ ਵੱਡਾ ਬੇਟਾ ਹੈ, ਉਹ ਗ੍ਰੈਜੂਏਟ ਹੋ ਚੁੱਕਿਆ ਹੈ, ਐਪਲ ਕੰਪਨੀ ਦੇ ਨਾਲ ਕੰਮ ਵੀ ਕਰ ਰਿਹਾ, ਇੱਕ ਪ੍ਰੋਜੈਕਟ ਦੇ ਵਿੱਚ ਰੁੱਝਿਆ ਹੋਇਆ, ਤੇ ਜਦਕਿ ਉਹਨਾਂ ਦਾ ਛੋਟਾ ਬੇਟਾ ਜੋ ਹੈ, ਉਹ ਸਾਇੰਸ ਤੇ ਟੈਕਨੋਲੋਜੀ ਦੇ ਵਿੱਚ ਇੰਟਰਸਟ ਰੱਖਦਾ ਹੈ। ਮਾਧੁਰੀ ਨੇ ਕਿਹਾ ਕਿ ਉਹਨੂੰ ਫਿਲਮਾਂ ਦੇ ਵਿੱਚ ਕੋਈ ਵੀ ਇੰਟਰਸਟ ਨਹੀਂ ਹੈ। ਉਹਨਾਂ ਦਾ ਛੋਟਾ ਬੇਟਾ ਜੋ ਹੈ, USC college ਦੇ ਵਿੱਚ ਪੜ੍ਹ ਰਿਹਾ ਤੇ ਟੈਕਨੋਲੋਜੀ ਦੇ ਵਿੱਚ ਕਾਫੀ ਜ਼ਿਆਦਾ ਇੰਟਰਸਟ ਰੱਖ ਰਿਹਾ। ਤੇ Madhuri Dixit ਆਪਣੇ ਟਾਈਮ ਦੀ ਕਾਫੀ ਸੁਪਰ ਹਿੱਟ ਹੀਰੋਇਨ ਰਹਿ ਚੁੱਕੀ ਹੈ, ਜਿਨ੍ਹਾਂ ਦੇ ਦੀਵਾਨੇ ਤਾਂ ਉਸ ਟਾਈਮ ਤੇ ਵੀ ਸੀਗੇ ਤੇ ਅੱਜ ਦੇ ਟਾਈਮ ਦੇ ਵਿੱਚ ਵੀ ਦਰਸ਼ਕ ਉਹਨਾਂ ਨੂੰ ਜੋ ਬਹੁਤ ਜ਼ਿਆਦਾ ਪਿਆਰ ਕਰਦੇ ਆ, ਪਸੰਦ ਕਰਦੇ ਆ। Madhuri Dixit ਫਿਲਮਾਂ ਦੇ ਵਿੱਚ ਤਾਂ ਨਜ਼ਰ ਆਉਂਦੀ ਹੈ, ਪਰ ਕਈ ਸਾਰੇ ਰਿਐਲਿਟੀ ਸ਼ੋਜ਼ ਦੇ ਵਿੱਚ ਵੀ ਬਤੌਰ ਜੱਜ ਜੋ ਆ Madhuri Dixit ਅਕਸਰ ਨਜ਼ਰ ਆਉਂਦੇ ਆ।